तोड़ इसको, तोड़ नहीं दे।
ਪਹਿਲਾਂ ਤਾਂ ਮੈਂ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਾਂ, ਜਿਹੜੇ ਸਿੱਖ ਨੌਜਵਾਨ ਉੱਥੇ ਜਾਂਦੇ ਨੇ, ਜੇ ਅਸੀਂ ਇਹਨਾਂ ਯੋਧਿਆਂ ਦੀਆਂ ਤਸਵੀਰਾਂ ਲਾਉਨੇ ਆ ਤੇ ਫਿਰ ਇਹਨਾਂ ਦਾ ਸਤਿਕਾਰ ਕਾਇਮ ਰੱਖਣ ਦਾ ਜਜ਼ਬਾ ਵੀ ਤੁਹਾਡੇ ਅੰਦਰ ਹੋਣਾ ਚਾਹੀਦਾ ਤੇ ਉਹਦੇ ਵਾਸਤੇ ਤੁਹਾਨੂੰ ਸ਼ਸਤਰਧਾਰੀ ਹੋਣਾ ਪੈਣਾ। ਜਦੋਂ ਸੰਤਾਂ ਦੀ ਤਸਵੀਰ ਲਾਈ ਜਾ ਰਹੀ ਆ, ਜਿੰਨੇ ਵੀ ਸਿੱਖ ਨੌਜਵਾਨ ਨੇ ਜਜ਼ਬੇ ਵਾਲੇ ਨੇ, ਅੱਗੋਂ ਪੂਰੀ ਡਟ ਕੇ ਗੱਲ ਕਰ ਰਹੇ ਨੇ, ਪਰ ਸ਼ਸਤਰਧਾਰੀ ਨਹੀਂ ਹੈਗੇ। ਇਸ ਕਰਕੇ ਉਹ ਚੰਦ ਕੁ ਸ਼ਰਾਰਤੀ ਭਾਰੇ ਪੈ ਰਹੇ ਨੇ। ਤਿੰਨ ਤਿੰਨ ਫੁੱਟੀਆਂ ਤੇਗਾਂ ਹੁਣ ਤੁਹਾਡੇ ਕੋਲ ਤੇ ਜੁਰਤ ਨਹੀਂ ਕਿਸੇ ਦੀ ਵੀ ਤੁਹਾਡੇ ਕੋਲ ਲੱਗ ਗਿਆ। ਜੇ ਬਾਣੇ ਵਾਲੇ ਸਿੰਘਾਂ ਨੂੰ ਕਦੀ ਦੇਖਿਆ ਕਿ ਕਿਸੇ ਬਾਣੇ ਵਾਲੇ ਸਿੰਘ ਨੂੰ ਹੱਥ ਪਾਉਂਦਾ ਹੋਵੇ ਕੋਈ? ਤੇ ਜੇ ਇਸ ਤਰੀਕੇ ਨਾਲ ਸੰਤਾਂ ਦੀਆਂ ਤਸਵੀਰਾਂ ਪਾੜ ਕੇ ਸੰਤਾਂ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਤੁਸੀਂ ਢਾਹ ਲਾ ਦੋਗੇ, ਉਸ ਰੁਤਬੇ ਨੂੰ ਘਟਾ ਦੋਗੇ, ਇਹ ਤੁਹਾਡਾ ਭੁਲੇਖਾ। ਤੇ ਤਸਵੀਰਾਂ ਪਾੜਨ ਦੇ ਨਾਲ ਕੁਝ ਨਹੀਂ ਹੋਣਾ, ਇਹ ਇੱਥੇ ਅੰਦਰ ਵਸਦੇ ਨੇ। ਹਰ ਸਿੱਖ ਨੌਜਵਾਨ ਤਸਵੀਰ ਲਾਓ ਸੰਤਾਂ ਦੀ ਤੇ ਜਾਓ, ਅਗਲੇ ਨੂੰ ਪਤਾ ਹੋਵੇ ਕਿ ਜੇ ਅਸੀਂ ਇਹਨੂੰ ਗੁੱਟ ਲਾਇਆ ਤੇ ਗੁੱਟ ਲਾ ਦੂਗਾ। ਅਸੀਂ ਸ਼ਸਤਰਧਾਰੀ ਨਹੀਂ, ਅਸੀਂ ਕੁੱਟ ਖਾ ਰਹੇ ਹਾਂ। ਤੁਸੀਂ ਵੀਡੀਓ ਦੇਖੀਆਂ ਹੋਣੀਆਂ ਨੇ ਵੀ ਜਿਹੜੇ ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਮਨੀਕਰਨ ਸਾਹਿਬ ਦਰਸ਼ਨ ਦਿਦਾਰੇ ਕਰਨ ਜਾਂਦੇ ਨੇ, ਇਹ ਲੰਮੇ ਸਮੇਂ ਤੋਂ ਹੀ ਹੋ ਰਿਹਾ ਵੀ ਹੋਲੇ ਮਹੱਲੇ ਦੇ ਜਦੋਂ ਵੀ ਸੰਗਤ ਜਾਂਦੀ ਆ ਉਹ ਮਨੀਕਰਨ ਸਾਹਿਬ ਜਾਂਦੀ ਆ। ਪਰ ਪਹਿਲਾਂ ਵੀ ਇਹ ਚੀਜ਼ਾਂ ਹੋ ਚੁੱਕੀਆਂ ਨੇ, ਹੁਣ ਫੇਰ ਦੁਬਾਰਾ ਹੋ ਰਹੀਆਂ ਨੇ ਤੇ ਬਾਰ-ਬਾਰ ਹੋ ਰਹੀਆਂ ਨੇ। ਕੁਝ ਕੁ ਸ਼ਰਾਰਤੀ ਲੋਕ, ਕੁਝ ਚੰਦ ਲੋਕ ਜਿਹੜੇ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਬਾਰ-ਬਾਰ ਜਿਹੜੀ ਪ੍ਰੋਵੋਕੇਸ਼ਨ ਆ ਉਹ ਕੀਤੀ ਜਾਂਦੀ ਹੈ, ਬਾਰ-ਬਾਰ ਇਦਾਂ ਦੀਆਂ ਕਰਤੂਤਾਂ ਕੀਤੀਆਂ ਜਾਂਦੀਆਂ। ਪਹਿਲਾਂ ਤਾਂ ਮੈਂ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਾਂ, ਜਿਹੜੇ ਸਿੱਖ ਨੌਜਵਾਨ ਉੱਥੇ ਜਾਂਦੇ ਨੇ, ਜੇ ਅਸੀਂ ਇਹਨਾਂ ਯੋਧਿਆਂ ਦੀਆਂ ਤਸਵੀਰਾਂ ਲਾਉਨੇ ਆ, ਕਿਤੇ ਵੀ ਲਾਉਨੇ ਆ, ਜਿੱਥੇ ਵੀ ਤੁਹਾਡਾ ਸਤਿਕਾਰ ਦੇਣ ਨੂੰ ਮਨ ਕਰਦਾ, ਝੰਡੇ ਤੇ ਲਾਉਨੇ ਹੋ, ਟੀ-ਸ਼ਰਟ ਪਾਉਨੇ ਹੋ, ਕੁਝ ਵੀ ਕਰਦੇ ਹੋ, ਤੇ ਫਿਰ ਇਹਨਾਂ ਦਾ ਸਤਿਕਾਰ ਕਾਇਮ ਰੱਖਣ ਦਾ ਜਜ਼ਬਾ ਵੀ ਤੁਹਾਡੇ ਅੰਦਰ ਹੋਣਾ ਚਾਹੀਦਾ ਤੇ ਉਹਦੇ ਵਾਸਤੇ ਤੁਹਾਨੂੰ ਸ਼ਸਤਰਧਾਰੀ ਹੋਣਾ ਪੈਣਾ। ਪਹਿਲਾਂ ਤਾਂ ਸਭ ਤੋਂ ਪਹਿਲਾ ਕੰਮ ਕਰਨਾ ਇਹ ਪੈਣਾ ਵੀ ਜੇ ਇਹਨਾਂ ਯੋਧਿਆਂ ਦੀਆਂ ਅਸੀਂ ਗੱਲਾਂ ਪਾਉਣੀਆਂ ਨਾ, ਬਾਤਾਂ ਪਾਉਣੀਆਂ, ਤੇ ਇਹਨਾਂ ਦੀਆਂ ਯੋਧਿਆਂ ਦੀਆਂ ਬਾਤਾਂ ਪਾਉਣੀਆਂ ਬਹੁਤ ਔਖੀਆਂ, ਕਿਉਂਕਿ ਸਰਕਾਰਾਂ ਨੂੰ ਚੁੱਭਦੇ ਨੇ ਇਹ, ਪੰਥ ਵਿਰੋਧੀਆਂ ਨੂੰ ਚੁੱਭਦੇ ਨੇ ਇਹ, ਉਹ ਯੋਧੇ ਨੇ। ਤੇ ਇਹਨਾਂ ਯੋਧਿਆਂ ਦੀ ਜੇ ਅਸੀਂ ਸ਼ਾਖ ਨੂੰ ਕਾਇਮ ਰੱਖਣਾ ਤੇ ਫਿਰ ਸਾਨੂੰ ਇਹਨਾਂ ਯੋਧਿਆਂ ਦੀ ਸ਼ਾਖ ਕਾਇਮ ਰੱਖਣ ਦੇ ਲਈ ਖੁਦ ਨੂੰ ਵੀ ਪਹਿਲਾਂ ਗੁਰੂ ਦੇ ਹੁਕਮ ਦੇ ਉੱਤੇ ਢਾਲਣਾ ਪੈਣਾ। ਤੇ ਗੁਰੂ ਦਾ ਹੁਕਮ ਹੈ ਵੀ ਸ਼ਸਤਰਧਾਰੀ ਹੋਵੋ। ਜੇ ਤੁਸੀਂ ਸ਼ਸਤਰਧਾਰੀ ਹੋਵੋ ਨਾ ਹੁਣ ਜਦੋਂ ਮੈਂ ਵੀਡੀਓ ਦੇਖ ਰਿਹਾ, ਜਦੋਂ ਸੰਤਾਂ ਦੀ ਤਸਵੀਰ ਲਾਈ ਜਾ ਰਹੀ ਆ, ਜਿੰਨੇ ਵੀ ਸਿੱਖ ਨੌਜਵਾਨ ਨੇ, ਜਜ਼ਬੇ ਵਾਲੇ ਨੇ, ਅੱਗੋਂ ਪੂਰੀ ਡਟ ਕੇ ਗੱਲ ਕਰ ਰਹੇ ਨੇ, ਪਰ ਸ਼ਸਤਰਧਾਰੀ ਨਹੀਂ ਹੈਗੇ। ਇਸ ਕਰਕੇ ਉਹ ਚੰਦ ਕੁ ਸ਼ਰਾਰਤੀ ਭਾਰੇ ਪੈ ਰਹੇ ਨੇ। ਤਿੰਨ ਤਿੰਨ ਫੁੱਟੀਆਂ ਤੇਗਾ ਹੁਣ ਤੁਹਾਡੇ ਕੋਲ ਤੇ ਜੁਰਤ ਨਹੀਂ ਕਿਸੇ ਦੀ ਵੀ ਤੁਹਾਡੇ ਕੋਲ ਲੱਗ ਗਿਆ। ਜੇ ਬਾਣੇ ਵਾਲੇ ਸਿੰਘਾਂ ਨੂੰ ਕਦੀ ਦੇਖਿਆ ਵੀ ਕਿਸੇ ਬਾਣੇ ਵਾਲੇ ਸਿੰਘ ਨੂੰ ਹੱਥ ਪਾਉਂਦਾ ਹੋਵੇ ਕੋਈ, ਸ਼ਸਤਰਧਾਰੀ ਸਿੰਘ ਨੂੰ ਹੱਥ ਪਾਉਂਦਾ ਹੋਵੇ ਕੋਈ? ਅਸੀਂ ਵੀ ਗੁਰੂ ਦੇ ਹੁਕਮ ਤੋਂ ਬਾਹਰ ਆ। ਅਗਲੀ ਗੱਲ, ਜਿਹੜੇ ਲੋਕ ਇਹ ਵਾਰ-ਵਾਰ ਸ਼ਰਾਰਤਾਂ ਕਰਦੇ ਆ ਤੇ ਇਹ ਸੋਚਦੇ ਆ ਵੀ ਸੰਤਾਂ ਦੀ ਤਸਵੀਰ ਪਾੜ ਕੇ ਲਾ ਕੇ ਤੇ ਉਹ ਕੁਝ ਖੱਟ ਲੈਣਗੇ, ਉਹਨਾਂ ਦਾ ਭੁਲੇਖਾ ਵਾ। ਖੱਟਿਆ ਖੁੱਟਿਆ ਤਾਂ ਕੁਝ ਜਾਣਾ ਨਹੀਂ। ਹਾਂ, ਉਲਟਾ ਇਹ ਹੋ ਸਕਦਾ ਵੀ ਜੇ ਕਰਾਰੇ ਹੱਥ ਗਾੜੀਓਂ ਪੈ ਗਏ ਤੇ ਫਿਰ ਪਤਾ ਹੀ ਆ ਤੁਹਾਨੂੰ ਬਾਅਦ ਦੇ ਵਿੱਚ ਕੀ ਚੀਕ ਚਿਹਾੜਾ ਪੈਂਦਾ ਹੁੰਦਾ, ਕੀ ਕਿਹਾ ਜਾਂਦਾ ਹੁੰਦਾ, ਕੀ ਰੌਲੇ ਪੈਂਦੇ ਹੁੰਦੇ ਨੇ, ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ। ਅਸੀਂ ਤਾਂ ਬਾਰ-ਬਾਰ ਹਮੇਸ਼ਾ ਹੀ ਪਿਆਰ ਪ੍ਰੇਮ ਦੀ ਗੱਲ ਕਰਦੇ ਆਂ, ਵੀ ਕੋਸ਼ਿਸ਼ ਕਰਦੇ ਆਂ ਵੀ ਸਾਡੇ ਵੱਲੋਂ ਕੁਝ ਅਜਿਹਾ ਨਾ ਹੋਵੇ। ਅਸੀਂ ਗੁਪਤ ਬੈਠੇ ਆਂ, ਅਸੀਂ ਸ਼ਾਂਤ ਬੈਠੇ ਆਂ, ਅਸੀਂ ਬੈਠੇ ਰਹੀਏ, ਅਸੀਂ ਪੰਥਕ ਕਾਰਜ ਕਰਦੇ ਹਾਂ, ਅਸੀਂ ਕਰਦੇ ਰਹੀਏ। ਪਰ ਜਦੋਂ ਬਾਰ-ਬਾਰ ਇਦਾਂ ਦੀਆਂ ਪ੍ਰੋਵੋਕੇਸ਼ਨਾਂ ਹੋਣਗੀਆਂ, ਸੁਭਾਵਿਕ ਆ ਫਿਰ ਐਕਸ਼ਨ ਦਾ ਜਿਹੜਾ ਰਿਐਕਸ਼ਨ ਆ ਉਹ ਹੁੰਦਾ ਹੁੰਦਾ। ਹੁਣ ਜਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਲਈ ਕੀ ਨੇ, ਇਹ ਸਾਨੂੰ ਤੁਹਾਨੂੰ ਬਾਰ-ਬਾਰ ਦੱਸਣ ਦੀ ਲੋੜ ਨਹੀਂ। ਸਾਰੀ ਦੁਨੀਆ ਜਾਣਦੀ ਆ ਕਿ ਸੰਤਾਂ ਦਾ ਰੁਤਬਾ ਸਿੱਖਾਂ ਦੇ ਮਨਾਂ ਦੇ ਵਿੱਚ ਕੀ ਆ। ਤੇ ਜੇ ਇਸ ਤਰੀਕੇ ਨਾਲ ਸੰਤਾਂ ਦੀਆਂ ਤਸਵੀਰਾਂ ਪਾੜ ਕੇ ਤੁਸੀਂ ਲੋਕ ਇਹ ਸੋਚਦੇ ਹੋ ਵੀ ਸੰਤਾਂ ਦੇ ਰੁਤਬੇ ਦੀ ਜਿਹੜੀ ਉਹ ਸੰਤਾਂ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਤੁਸੀਂ ਢਾਹ ਲਾ ਦੋਗੇ, ਉਸ ਰੁਤਬੇ ਨੂੰ ਘਟਾ ਦੋਗੇ, ਇਹ ਤੁਹਾਡਾ ਭੁਲੇਖਾ। ਇਹ ਭੁਲੇਖੇ ਬੜੀ ਵਾਰੀ ਦੂਰ ਹੋਏ ਨੇ, ਗਾਂਹ ਵੀ ਬੜੀ ਵਾਰੀ ਦੂਰ ਹੋਣਗੇ। ਪਹਿਲੀ ਗੱਲ ਤਾਂ ਇੱਥੇ ਜਿਹੜੀਆਂ ਇਹ ਸਰਕਾਰਾਂ ਗੱਲਾਂ ਕਰਦੀਆਂ ਨੇ ਬਹੁਤ ਵੱਡੀਆਂ ਵੱਡੀਆਂ, ਇਹ ਅੰਨੀਆਂ ਹੋਈਆਂ, ਇਹਨਾਂ ਨੂੰ ਦਿਖਦਾ ਨਹੀਂ ਵੀ ਕਿਸ ਤਰੀਕੇ ਦੇ ਨਾਲ ਚੰਦ ਲੋਕਾਂ ਦੇ ਵੱਲੋਂ ਜਾਣ ਬੁੱਝ ਕੇ ਪ੍ਰੋਵੋਕੇਸ਼ਨ ਕੀਤੀ ਜਾਂਦੀ ਹੈ। ਦਰਸ਼ਨ ਕਰ ਰਹੇ ਨੌਜਵਾਨ ਜਿਨ੍ਹਾਂ ਦੇ ਮਨਾਂ 'ਚ ਸਤਿਕਾਰ ਆ ਸੰਤਾਂ ਦਾ, ਜੇ ਉਹ ਝੰਡੇ ਲਾਉਂਦੇ ਨੇ, ਤਸਵੀਰਾਂ ਲਾਉਂਦੇ ਨੇ, ਤੇ ਕਿਸੇ ਨੂੰ ਮੁਸ਼ਕਲ ਕੀ ਆ? ਅਸੀਂ ਤਾਂ ਨਹੀਂ ਕਦੀ ਕਿਹਾ ਵੀ ਭਗਤ ਸਿੰਘ ਦੀ ਫੋਟੋ ਕਿਉਂ ਲਾਈ ਆ, ਸਾਵਰਕਰ ਦੀ ਕਿਉਂ ਲਾਈ ਆ, ਗਾਂਧੀ ਦੀ ਕਿਉਂ ਲਾਈ ਆ। ਜੇ ਤੁਹਾਨੂੰ ਪਸੰਦ ਆ, ਤੁਸੀਂ ਸਤਿਕਾਰ ਕਰਦੇ ਹੋ, ਜੇ ਉਹਨਾਂ ਦਾ ਕੋਈ ਰੁਤਬਾ ਵਾ ਤੇ ਤੁਸੀਂ ਲਾਈ ਆ, ਤੇ ਉਹਦੇ ਵਿੱਚ ਕਿਸੇ ਦੇ ਕਿਸੇ ਨੂੰ ਕੋਈ ਮੁਸ਼ਕਲ ਤਾਂ ਨਹੀਂ ਹੈਗੀ। ਕਿਸੇ ਨੇ ਕੋਈ ਇਦਾਂ ਤਾਂ ਨਹੀਂ ਕੀਤਾ ਕਦੀ ਕਿਸੇ ਸਿੱਖ ਨੇ ਵੀ ਲੱਗੀ ਆ ਤਾਂ ਅਸੀਂ ਲਾ ਦਈਏ।
ਜਿਹਨੂੰ ਜਿਹਦਾ ਸਤਿਕਾਰ ਕਰਦਾ ਉਹ ਕਰੇ, ਕੋਈ ਮੁਸ਼ਕਲ ਨਹੀਂ। ਪਰ ਜੇ ਕੋਈ ਇਹ ਕਵੇ ਵੀ ਸਾਡੇ ਸੰਤਾਂ ਦੀਆਂ, ਸਾਡੇ ਯੋਧਿਆਂ ਦੀਆਂ, ਸਾਡਿਆਂ ਸ਼ਹੀਦਾਂ ਦੀਆਂ ਤਸਵੀਰਾਂ ਨਾ ਲੱਗਣ, ਉਹਨਾਂ ਨੂੰ ਪਾੜ ਦੋਗੇ, ਤੇ ਤਸਵੀਰਾਂ ਪਾੜਨ ਦੇ ਨਾਲ ਕੁਝ ਨਹੀਂ ਹੋਣਾ। ਇਹ ਇੱਥੇ ਅੰਦਰ ਵਸਦੇ ਨੇ, ਇਹਨਾਂ ਦੀਆਂ ਤਸਵੀਰਾਂ ਸਿੱਖਾਂ ਦੇ ਦਿਲਾਂ ਦੇ ਵਿੱਚ ਨੇ, ਕਿਉਂਕਿ ਇਹ ਸਾਡੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਕੌਮ ਦੀ ਪੱਗ ਨੂੰ ਸਿਰ ਤੇ ਰੱਖਿਆ, ਪੰਥ ਨੂੰ ਉਸ ਸਮੇਂ, ਜਿਸ ਸਮੇਂ ਪੰਥ ਦੇ ਉੱਤੇ ਏਡੇ ਮਾੜੇ ਹਾਲਾਤ ਸੀਗੇ ਪੰਥ ਦੇ, ਜਿਸ ਸਮੇਂ ਪੰਥ ਨੂੰ ਚਾਰੇ ਬੰਨਿਓ ਜਿਹੜਾ ਸੀਗਾ ਉਹ ਢਾਹ ਲਾਈ ਜਾ ਰਹੀ ਸੀ, ਉਸ ਸਮੇਂ ਇਹਨਾਂ ਯੋਧਿਆਂ ਨੇ ਸ਼ਹਾਦਤਾਂ ਦੇ ਕੇ ਤੇ ਪੰਥ ਦੀ ਜਿਹੜੀ ਉਹ ਚੜ੍ਹਦੀ ਕਲਾ ਉਹਨੂੰ ਬਰਕਰਾਰ ਰੱਖਿਆ ਪੁਰਾਤਨ ਯੋਧਿਆਂ ਦੇ ਵਾਂਗ। ਇਸ ਕਰਕੇ ਚੰਦ ਲੋਕ ਜਿਹੜੇ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਇਹ ਸ਼ਰਾਰਤ ਦੁਬਾਰਾ ਫੇਰ ਕੀਤੀ ਗਈ ਹੈ, ਪਹਿਲਾਂ ਵੀ ਹੋਇਆ ਤੇ ਪਿਛਲੀ ਵਾਰ ਉੱਥੋਂ ਦੇ ਜਿਹੜੇ ਸਿਆਸਤਦਾਨ ਸੀ ਉਹਨਾਂ ਦੇ ਵੱਲੋਂ ਬਹੁਤ ਅਪੀਲਾਂ ਕੀਤੀਆਂ ਗਈਆਂ, ਨਹੀਂ ਜੀ ਇੱਦਾਂ ਨਹੀਂ ਹੈਗਾ ਜੀ, ਉੱਦਾਂ ਨਹੀਂ ਹੈਗਾ ਜੀ, ਕੁਛ ਨਹੀਂ ਹੁੰਦਾ। ਤੁਸੀਂ ਜੇ ਸੋਚਦੇ ਹੋ ਵੀ ਸੰਤਾਂ ਦੀ ਤਸਵੀਰ ਹਿਮਾਚਲ ਪ੍ਰਦੇਸ਼ 'ਚ ਲਾ ਕੇ ਨਹੀਂ ਆ ਸਕਦੇ, ਤੁਹਾਡਾ ਭੁਲੇਖਾ। ਜਦੋਂ ਕਹੋਗੇ, ਜਿੱਥੇ ਕਹੋਗੇ, ਅਸੀਂ ਸੰਤਾਂ ਦੀਆਂ ਤਸਵੀਰਾਂ ਦਾ ਹੜ ਲਿਆ ਦਿਆਂਗੇ, ਇਹ ਤੁਹਾਡਾ ਭੁਲੇਖਾ। ਸਾਨੂੰ ਪ੍ਰਵੋਕ ਨਾ ਕਰੋ, ਅਸੀਂ ਆਪਣੇ ਕਾਰਜ ਕਰ ਰਹੇ ਹਾਂ, ਸਾਨੂੰ ਕਰਨ ਦਿਓ। ਸਿੱਖ ਆਪ ਕਦੀ ਵੀ ਕਿਸੇ ਤੇ ਚੜ੍ਹ ਕੇ ਨਹੀਂ ਜਾਂਦਾ, ਕਦੀ ਵਾਅਦਾ ਨਹੀਂ ਕਰਦਾ, ਇਤਿਹਾਸ ਆ ਸਾਡਾ। ਪਰ ਜੇ ਤੁਸੀਂ ਬਾਰ-ਬਾਰ ਪ੍ਰਵੋਕ ਕਰੋਗੇ, ਹਰਿਆਣੇ ਦੇ ਵਿੱਚ ਵੀ ਮੁੱਖ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਸੰਤਾਂ ਦੀ ਤਸਵੀਰ ਨਹੀਂ ਲੱਗਣ ਦੇਣੀ, ਤੇ ਬਾਅਦ ਚ ਤੁਸੀਂ ਵੇਖਿਆ ਨਾ, ਜਿਹੜੇ ਗੁਰੂ ਘਰ 'ਚ ਨਹੀਂ ਸੀ ਹੈਗੀ, ਜਿਹੜੇ ਘਰ 'ਚ ਸੰਤਾਂ ਦੀ ਤਸਵੀਰ ਨਹੀਂ ਸੀ ਹੈਗੀ, ਉੱਥੇ ਵੀ ਲੱਗੀ। ਸੋ ਇਹ ਸ਼ਹੀਦ ਨੇ ਕੌਮ ਦੇ, ਸ਼ਹੀਦੀ ਵਰਤਾਰੇ ਵਰਤਾ ਦਿੰਦੇ ਹੁੰਦੇ ਨੇ। ਤੁਹਾਡੀਆਂ ਇਹ ਸੋਚਾਂ ਤੋਂ ਗੱਲਾਂ ਬਾਹਰ ਨੇ। ਤੁਸੀਂ ਲੋਕ ਸਿਰਫ ਤੇ ਸਿਰਫ ਧਰੋਹ ਕਮਾਉਣ ਵਾਲੇ ਹੋ। ਇਤਿਹਾਸ ਪੜ੍ਹਿਆ ਹੀ ਆ ਸਾਰਿਆਂ ਨੇ, ਪਹਾੜੀ ਰਾਜਿਆਂ ਦਾ ਇਤਿਹਾਸ ਆਪਾਂ ਜਾਣਦੇ ਹਾਂ ਵੀ ਦਸਮ ਪਾਤਸ਼ਾਹ ਦੇ ਨਾਲ ਪਹਾੜੀ ਰਾਜਿਆਂ ਨੇ ਕਿੱਦਾਂ ਗਊਆਂ ਦੀਆਂ ਸਹੁੰਆਂ ਖਾ ਕੇ ਤੇ ਧਰੋਹ ਕਮਾਇਆ ਸੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛਡਾਉਣ ਦੇ ਵਾਸਤੇ। ਤੇ ਫਿਰ ਤੁਸੀਂ, ਅਸੀਂ ਤੇ ਇਹੀ ਕਹਾਂਗੇ ਵੀ ਤੁਸੀਂ ਉਹਨਾਂ ਦੇ ਵਿੱਚੋਂ ਹੀ ਹੋ, ਉਹਨਾਂ ਦੇ ਵੰਸ਼ਜ ਹੋ। ਉਹੋ ਜਿਹੀ ਤੁਹਾਡੀ ਸੋਚ ਹੈ ਛੋਟੀ ਵੀ ਕਿਸੇ ਦੇ ਸ਼ਹੀਦ ਦਾ ਸਤਿਕਾਰ ਨਾ ਕਰਨਾ। ਸਿੱਖ ਨੌਜਵਾਨਾਂ ਨੂੰ ਬੇਨਤੀ ਆ, ਤਸਵੀਰਾਂ ਲਾਉਨੇ ਹੋ, ਬਹੁਤ ਵਧੀਆ ਗੱਲ ਆ, ਲਾਓ। ਹਰ ਸਿੱਖ ਨੌਜਵਾਨ ਤਸਵੀਰ ਲਾਓ ਸੰਤਾਂ ਦੀ ਤੇ ਜਾਓ, ਪਰ ਨਾਲ ਸ਼ਸਤਰਧਾਰੀ ਹੋਵੋ। ਤੁਹਾਡੇ ਕੋਲ ਤਿੰਨ ਫੁੱਟੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਤੁਹਾਡੇ ਮਿਆਨ 'ਚ ਹੋਣੀ ਚਾਹੀਦੀ ਹੈ। ਅਗਲੇ ਨੂੰ ਪਤਾ ਹੋਵੇ ਵੀ ਜੇ ਅਸੀਂ ਇਹਨੂੰ ਗੁੱਟ ਲਾਇਆ ਤੇ ਗੁੱਟ ਲਾ ਦੂਗਾ।
ਜੇ ਅਸੀਂ ਤਸਵੀਰ ਨੂੰ ਹੱਥ ਲਾਇਆ ਸੰਤਾਂ ਦੀ ਨੂੰ ਤੇ ਸਾਡਾ ਗੁੱਟ ਲੱਥ ਜਾਊਗਾ। ਅਸੀਂ ਸ਼ਸਤਰਧਾਰੀ ਨਹੀਂ, ਅਸੀਂ ਕੁੱਟ ਖਾ ਰਹੇ ਹਾਂ, ਗੁਰੂ ਦੇ ਹੁਕਮਾਂ ਤੋਂ ਬਾਹਰ ਹਾਂ। ਬਾਅਦ ਚ ਜਿੰਨਾ ਮਰਜ਼ੀ ਚੀਕ ਚਿਹਾੜਾ ਪਾਈ ਜਾਈਏ, ਰੌਲਾ ਪਾਈ ਜਾਈਏ। ਹੁਣ ਮੈਂ ਕਈ ਵਾਰੀ ਸਾਨੂੰ ਫੋਨ ਆਉਂਦੇ ਨੇ, ਕਈ ਵਾਰੀ ਇਦਾਂ ਹੁੰਦਾ ਪੱਗ ਲਵਾ ਕੇ ਸਾਨੂੰ ਕੋਈ ਫੋਨ ਕਰ ਦੂਗਾ ਜੀ ਮੇਰੀ ਪੱਗ ਲੱਥ ਗਈ, ਮੇਰੀ ਦਸਤਾਰ ਲਾਹਤੀ ਜੀ। ਜੇ ਪੁੱਛੀਏ ਵੀ ਤੇਰੀ ਦਸਤਾਰ ਲਾਹਤੀ, ਤੇਰੇ ਕੋਲ ਸ਼ਸਤਰ ਨਹੀਂ ਸੀ ਹੈਗਾ? ਨਹੀਂ ਜੀ, ਮੇਰੇ ਕੋਲ ਸ਼ਸਤਰ ਹੈ ਨਹੀਂ ਸੀ, ਵੈਸੇ ਅੰਮ੍ਰਿਤਧਾਰੀ ਹਾਂ ਮੈਂ, ਪਰ ਕਹਿੰਦਾ ਮੇਰੇ ਕੋਲ ਸ਼ਸਤਰ ਹੈ ਨਹੀਂ। ਜੇ ਤੇਰੇ ਕੋਲ ਸ਼ਸਤਰ ਨਹੀਂ ਸੀ ਹੈਗਾ ਤਾਂ ਫਿਰ ਤੂੰ ਪੱਗ ਹੀ ਲਵਾਉਣੀ ਆ ਨਾ। ਜੇ ਅਸੀਂ ਸ਼ਸਤਰਧਾਰੀ ਨਹੀਂ ਫਿਰ ਤਸਵੀਰਾਂ ਹੀ ਲਵਾਉਣੀਆਂ ਅਸੀਂ। ਦੱਦੈ ਦੋਸ਼ ਨਾ ਦੇਉ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ, ਗੁਰਬਾਣੀ ਦਾ ਫਰਮਾਨ ਆ। ਅਸੀਂ ਦੂਜੇ ਨੂੰ ਦੋਸ਼ ਦੇਣ ਦੀ ਬਜਾਏ ਆਪਾਂ ਆਪਣੇ ਵੱਲ ਝਾਤੀ ਮਾਰੀਏ ਵੀ ਅਸੀਂ ਵੀ ਕਿੱਥੇ ਖੜੇ ਹਾਂ, ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਆ ਨਾ। ਜੇ ਅਸੀਂ ਗੁਰੂ ਦੇ ਹੁਕਮ ਦੇ ਅੰਦਰ ਹੋਈਏ, ਸ਼ਸਤਰਧਾਰੀ ਹੋਈਏ, ਤੇ ਜ਼ਰੂਰਤ ਨਹੀਂ ਕਿਸੇ ਦੀ ਵੀ ਤੁਹਾਡੇ ਕੋਲ ਲਾਗੇ ਆ ਜੇ। ਤੁਹਾਨੂੰ ਲੱਗਦਾ ਵੀ ਉਹ ਚੰਦ ਕੁ ਸ਼ਰਾਰਤੀ ਬਾਂਦਰ ਜਿਹੜੇ ਸੀਗੇ ਉਹ ਸੰਤਾਂ ਤਸਵੀਰ ਨੂੰ ਹੱਥ ਪਾ ਦਿੰਦੇ? ਜਿੰਨੇ ਨੌਜਵਾਨ ਤੁਸੀਂ ਖੜੇ ਸੀ ਸਾਰੇ ਤੁਹਾਡੇ ਸਾਰਿਆਂ ਕੋਲ ਤਿੰਨ ਤਿੰਨ ਫੁੱਟੀਆਂ ਹੁੰਦੀਆਂ। ਗੱਲ ਨੂੰ ਸਮਝੀਏ, ਠੀਕ ਆ, ਉਹਨਾਂ ਦੀ ਜੋ ਕਰਤੂਤਾਂ ਨੇ ਉਹ ਬਾਰ-ਬਾਰ ਕਰਦੇ ਨੇ, ਉਹ ਪ੍ਰੋਵੋਕੇਸ਼ਨ ਕਰਦੇ ਨੇ, ਸ਼ਰਾਰਤਾਂ ਕਰਦੇ ਨੇ, ਉਹਨਾਂ ਨੇ ਕਰਨੀਆਂ, ਉਹਨਾਂ ਕਰਨ ਨੂੰ ਹਟਣਾ ਨਹੀਂ। ਪਰ ਅਸੀਂ ਆਪਣੇ ਆਪ ਨੂੰ ਕਾਇਮ ਕਰੀਏ ਪਹਿਲਾਂ, ਸਭ ਤੋਂ ਪਹਿਲਾਂ ਗੁਰੂ ਦੇ ਹੁਕਮ ਦੇ ਉੱਤੇ ਆਈਏ। ਅਸੀਂ ਖੁਦ ਗੁਰੂ ਦੇ ਹੁਕਮ ਤੋਂ ਬਾਹਰ ਹਾਂ ਤੇ ਸਾਨੂੰ ਕੁੱਟ ਪੈ ਰਹੀ ਆ। ਸਿਰਫ ਇਹ ਗੱਲ ਹਿਮਾਚਲ ਦੀ ਨਹੀਂ, ਗੱਲ ਹਰ ਉਸ ਜਗ੍ਹਾ ਜਿੱਥੇ ਸਿੱਖ ਵਸਦਾ, ਤੇ ਉਹ ਜਿਹੜਾ ਵੀ ਸਿੱਖ ਵਸਦਾ ਜੇ ਉਹ ਗੁਰੂ ਦੇ ਹੁਕਮ ਤੋਂ ਬਾਹਰ ਆ, ਉਹ ਕੇਸਾਂ ਦਾ ਕੇਸ ਦਾ ਧਾਰੀ ਨਹੀਂ, ਸ਼ਸਤਰਧਾਰੀ ਨਹੀਂ, ਅੰਮ੍ਰਿਤਧਾਰੀ ਨਹੀਂ, ਤੇ ਉਹਨੂੰ ਕੁੱਟ ਪੈਣੀ ਆ। ਹਜੇ ਤੇ ਸਮਾਂ ਬਹੁਤ ਭਿਆਨਕ ਆਉਣਾ, ਤੁਸੀਂ ਅੱਗੇ ਦੇਖੋਗੇ ਵੀ ਕੀ ਬਣਦਾ। ਜਿੰਨਾ ਚਿਰ ਮੂੰਹ ਅਨੰਦਪੁਰ ਸਾਹਿਬ ਵੱਲ ਨਹੀਂ ਕਰਦੇ, ਜਿੰਨਾ ਚਿਰ ਮੂੰਹ ਗੁਰੂ ਵੱਲ ਨਹੀਂ ਕਰਦੇ, ਓਨਾ ਚਿਰ ਇਹ ਖਵਾਰੀਆਂ ਝੱਲਣੀਆਂ ਪੈਣੀਆਂ, ਜਿੰਨਾ ਮਰਜ਼ੀ ਰੋਈ ਤੇ ਪਿੱਟੀ ਜਾਓ। ਜਿਸ ਦਿਨ ਜਿਸ ਦਿਨ ਹਰ ਸਿੱਖ ਨੇ ਦਸਮ ਪਾਤਸ਼ਾਹ ਦਾ ਹੁਕਮ ਮੰਨ ਲਿਆ, ਸ਼ਸਤਰਧਾਰੀ ਹੋ ਗਿਆ, ਅੰਮ੍ਰਿਤਧਾਰੀ ਹੋ ਗਿਆ, ਲਿਖ ਕੇ ਲੈ ਲਓ, ਇੱਕ ਵੀ ਖਵਾਰੀ ਪੰਥ ਨੂੰ ਨਹੀਂ ਹੋਊਗੀ, ਇੱਕ ਵੀ ਖਵਾਰੀ। ਅੱਜ ਕੁੱਟ ਪਤਾ ਕਿਉਂ ਪੈ ਰਹੀ ਹੈ? ਕਿਉਂਕਿ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਹਾਂ। ਜਿੰਨੇ ਤੁਸੀਂ ਨੌਜਵਾਨ ਸੀ ਨਾ ਉੱਥੇ, ਚੰਦ ਲੋਕ, ਚੰਦ ਚਾਰ ਪੰਜ ਬੰਦੇ ਸੀ ਮੇਰੇ ਹਿਸਾਬ ਨਾਲ, ਉਹ ਚੰਦ ਪਾ ਚਾਰ ਪੰਜ ਸ਼ਰਾਰਤੀ ਬਾਂਦਰ ਸੀ ਜਿਨ੍ਹਾਂ ਸੰਤਾਂ ਦੀ ਤਸਵੀਰ ਪਾੜੀ। ਤੇ ਜਦੋਂ ਤਸਵੀਰ ਨੂੰ ਹੱਥ ਲਾਉਣ ਲੱਗਾ ਸੀ, ਜੇ ਤੁਹਾਡੇ ਕੋਲ ਤਿੰਨ ਫੁੱਟੀ ਹੁੰਦੀ ਤੇ ਕੱਢ ਕੇ ਜਦੋਂ ਉਹਦੇ ਲਾਗੇ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਮਾਰਨ ਦੀ ਲੋੜ ਨਹੀਂ ਸੀ ਪੈਣੀ, ਉਹਨੇ ਉਦਾਂ ਹੀ ਭੱਜ ਜਾਣਾ ਸੀ। ਬਾਂਦਰ ਤਾਂ ਛੋਲੇ ਖਾਣਾ ਆਉਂਦਾ ਨਾ, ਜਦੋਂ ਬਾਂਦਰ ਨੂੰ ਛੋਲੇ ਪਾਈਏ ਤੇ ਬਾਂਦਰ ਭੱਜ ਆਉਂਦਾ, ਤੇ ਜਦੋਂ ਅਗਾੜੀ ਘੂਰੀ ਵਟੀਏ ਤੇ ਬਾਂਦਰ ਭੱਜ ਜਾਂਦਾ ਪਿਛਾਂਹ ਨੂੰ। ਇਹ ਉਹ ਲੋਕ ਨੇ।
ਗੱਲ ਨੂੰ ਖਾਨੇ ਪਾਈਏ। ਅਸੀਂ ਕੁੱਟ ਆਪ ਖਾ ਰਹੇ ਹਾਂ। ਅੱਜ ਅਸੀਂ ਰਾਜ ਦੀ ਗੱਲ ਕਰਦੇ ਹਾਂ, ਰਾਜ ਲੈਣ ਦੀ ਗੱਲ ਕਰਦੇ ਹਾਂ, ਖਾਲਸਾ ਰਾਜ ਦੀ ਗੱਲ, ਖਾਲਿਸਤਾਨ ਦੀ ਕਰਦੇ ਹਾਂ, ਖਾਲਿਸਤਾਨ ਦੀ ਪ੍ਰਾਪਤੀ ਕਰਦੇ ਹਾਂ। ਬਹੁਤ ਵਧੀਆ ਗੱਲ ਆ, ਕਰਾਂਗੇ ਤੇ ਗੱਲ ਬਣੂਗੀ। ਪਰ ਗੱਲ ਇੱਥੇ ਇਹ ਵੀ ਆ ਨਾ ਵੀ ਅਸੀਂ ਉਸ ਖਾਲਸਾ ਰਾਜ ਦੇ ਕੀ ਖੁਦ ਉਸ ਖਾਲਸਾ ਰਾਜ ਦੇ ਨੂੰ ਹੰਢਾਉਣ ਦੇ ਲਾਇਕ ਹੈਗੇ ਆ, ਰਾਜ ਕਰਨ ਦੇ ਲਾਇਕ ਹੈਗੇ ਆ? ਗੁਰੂ ਨੇ ਜਿਹੜਾ ਰਾਜ ਸਾਨੂੰ ਬਖਸ਼ਿਆ, ਜਿਹੜਾ ਬਖਸ਼ਣਾ, ਉਹਨੂੰ ਕਰਨ ਦੇ ਵਾਸਤੇ ਜਿਹੜੇ ਸਿਧਾਂਤ, ਜਿਹੜੀ ਮਰਿਆਦਾ ਚਾਹੀਦੀ ਆ, ਕਿ ਅਸੀਂ ਉਹਨਾਂ ਦੇ ਉੱਤੇ ਖੜੇ ਆ? ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਗੱਲ ਗੁਰੂ ਦੇ ਹੁਕਮ ਤੇ ਖੜ ਜਾਂਦੀ ਆ ਕੇ। ਅੱਜ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਇਹ ਹਾਲਾਤ ਹੋਏ ਨੇ, ਉਹਨਾਂ ਲੋਕਾਂ ਨੇ ਕੀਤੇ ਨੇ, ਉਹਦੇ ਜ਼ਿੰਮੇਵਾਰ ਅਸੀਂ ਆਪ ਵੀ ਹਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਕਿਸੇ ਨੇ ਨਹੀਂ ਬੋਲਣਾ, ਕਿਸੇ ਨੇ ਮਗਰ ਨਹੀਂ ਆਉਣਾ ਇਹਨਾਂ ਨੌਜਵਾਨਾਂ ਦੇ, ਜਿਨ੍ਹਾਂ ਦੇ ਪੜ ਕੇ ਪਰਚੇ ਵੀ ਹੋ ਜਾਂਦੇ ਨੇ, ਉਹ ਨੌਜਵਾਨ ਜੇਲ੍ਹਾਂ 'ਚ ਵੀ ਸੁੱਟ ਦਿੰਦੇ, ਕਿਸੇ ਨੇ ਨਹੀਂ ਸੀ ਜਾਣਾ, ਕਿਉਂਕਿ ਇੱਥੇ ਤੇ ਪਈ ਆ ਆਪੋ ਆਪਣੀ, ਇੱਥੇ ਮਾਂ ਆਪੋ ਆਪਣੀ ਪਈ ਹੋਈ ਆ ਵੀ ਮੈਂ ਅੱਗੇ ਆ ਜਾ, ਮੈਂ ਬਣ ਜਾ, ਮੈਂ ਜਥੇਦਾਰ ਹੋ ਜਾ, ਮੈਂ ਪੰਥ ਸਿਰ ਤੇ ਚੁੱਕ ਲਾਂ, ਮੈਂ ਵੱਡਾ ਬਸ। ਤੇ ਪਹਿਲਾਂ ਕੀ ਸੀ? ਜਦੋਂ ਸਿੱਖਾਂ ਦੇ ਅੰਦਰ ਇਹ ਭਾਵਨਾ ਸੀ ਕਿ ਪਹਿਲਾਂ ਮੈਂ ਸ਼ਹੀਦ ਹੋਊਂਗਾ, ਪਹਿਲਾਂ ਮੈਂ ਸਿਰ ਦਊਂਗਾ, ਉਦੋਂ ਸਾਡਾ ਰਾਜ ਸੀ। ਇਤਿਹਾਸ ਨੂੰ ਪੜ੍ਹਦੇ ਆ ਨਾ ਜੇ ਤੇ ਉੱਤੇ ਇਤਿਹਾਸ ਦੇ ਉੱਤੇ ਫਿਰ ਵਾਚ ਉਹਨੂੰ ਇਤਿਹਾਸ ਨੂੰ ਵਾਚੋ ਕਿ ਉਹ ਇਤਿਹਾਸ ਇਹੋ ਜਿਹੇ ਜਿਹੜੇ ਪਹਾੜੀਏ ਸੀ ਚੰਦ ਕੁ, ਉਹਨਾਂ ਦੀ ਜੁਰਤ ਨਹੀਂ ਸੀ ਹੁੰਦੀ ਕਿ ਉਹ ਖਾਲਸੇ ਦੇ ਸਾਹਮਣੇ ਖੜ ਜਾਂਦੇ ਸੀਗੇ। ਤਸਵੀਰਾਂ ਪਾੜਨੀਆਂ ਤੇ ਬਹੁਤ ਵੱਡੀ ਗੱਲ ਆ, ਖੜਨਾ ਵੀ ਉਹਨਾਂ ਦੇ ਅੰਦਰ ਜੁਰਤ ਨਹੀਂ ਸੀ ਹੈਗੀ। ਅੱਜ ਜੇ ਉਹਨਾਂ ਅੰਦਰ ਜੁਰਤ ਆਈ ਆ ਨਾ, ਉਹਨਾਂ ਦੇ ਪਿੱਛੇ ਕਮੀਆਂ ਵੀ ਸਾਡੀਆਂ ਨੇ। ਅਸੀਂ ਇੱਕ ਮੁੱਠ ਨਹੀਂ, ਅਸੀਂ ਇਕੱਠੇ ਨਹੀਂ। ਜਦੋਂ ਸੰਤਾਂ ਦੀ ਤਸਵੀਰ ਪਾੜੀ ਜਾ ਰਹੀ ਸੀ, ਉੱਥੇ ਕਿੱਡੀ ਵੱਡੀ ਗਿਣਤੀ ਸਿੱਖਾਂ ਦੀ ਸੀਗੀ, ਕਿਉਂ ਨਹੀਂ ਇਕੱਠੇ ਹੋ ਗਏ, ਸਾਰੇ ਸਿੱਧੇ ਹੋ ਗਏ? ਫੜਦੇ ਸ਼ਸਤਰ ਹੱਥਾਂ ਵਿੱਚ ਤੇ ਹੋ ਜਾਂਦੇ ਸਿੱਧੇ ਵੀ ਆਓ, ਤੁਹਾਡੀ ਕਿਹਦੀ ਜ਼ਰੂਰਤ ਹੈ ਵੀ ਆ ਕੇ ਸਾਡੇ ਸ਼ਹੀਦਾਂ ਦੇ ਹੱਥ ਲਾ ਜਾ ਤਸਵੀਰ ਨੂੰ ਕੋਈ। ਪਰ ਬੋਲਿਆ ਨਹੀਂ ਕੋਈ, ਕਿਉਂਕਿ ਤਮਾਸ਼ਬੀਨ ਹੋ ਗਏ ਅਸੀਂ, ਤਮਾਸ਼ਾ ਵੇਖਣ ਬਹਿ ਗਏ ਅਸੀਂ। ਜੇ ਸਿੱਖ ਦੀ ਕੋਈ ਪੱਗ ਲਾਹੁੰਦਾ ਹੋਵੇ ਨਾ ਤੇ ਲੱਗ ਖੜ ਕੇ ਵੀਡੀਓ ਬਣਾ ਲੈਂਦੇ ਆ। ਇਹ ਨਹੀਂ ਕਰਦੇ ਵੀ ਜਿਹੜਾ ਪੱਗ ਨੂੰ ਹੱਥ ਪਾ ਰਿਹਾ ਉਹਦਾ ਗੁੱਟ ਲਾਹ ਦਈਏ, ਤੇ ਫਿਰ ਕੁੱਟ ਤਾਂ ਪੈਣੀ ਆ ਨਾ।
ਅਸੀਂ ਆਪ ਖੁਦ ਦੋਸ਼ੀ ਹੋ ਰਹੇ ਹਾਂ ਤੇ ਦੋਸ਼ੀ ਇਸ ਵਾਸਤੇ ਹੋ ਰਹੇ ਹਾਂ ਕਿ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਹਾਂ। ਬਾਣੀ ਬਾਣਾ ਮਹਾਰਾਜ ਨੇ ਸਾਨੂੰ ਬਖਸ਼ਿਆ। ਸਭ ਤੋਂ ਪਹਿਲਾਂ ਸਾਨੂੰ ਮਹਾਰਾਜ ਨੇ ਬਾਣੀ ਦੇ ਧਾਰਨੀ ਹੋਣ ਵਾਸਤੇ ਕਿਹਾ ਵੀ ਬਾਣੀ ਪੜ੍ਹਨੀ ਆ। ਕਿੰਨੀ ਕੁ ਬਾਣੀ ਪੜ੍ਹਦੇ ਹੁਣ ਅਸੀਂ? ਸਾਡੇ ਬੱਚੇ, ਸਾਡੇ ਸਿੱਖ ਨੌਜਵਾਨ, ਸਾਡੇ ਪਰਿਵਾਰ ਕਿੰਨੀ ਕੁ ਬਾਣੀ ਪੜ੍ਹ ਰਹੇ ਨੇ? ਕਿੰਨੇ ਕੁ ਨਿਤਨੇਮੀ ਆ ਅਸੀਂ, ਦੱਸੋ? ਬਾਹਾਂ ਖੜੀਆਂ ਕਰਕੇ ਕਹਿ ਦਾਂਗੇ ਵੀ ਹਾਂ, ਅਸੀਂ ਸਾਰਾ ਸਾਰਾ ਪਰਿਵਾਰ ਨਿਤਨੇਮ ਕਰਦੇ ਹਾਂ। ਬਾਹਾਂ ਖੜੀਆਂ ਕਰਕੇ ਕਹਿ ਦਾਂਗੇ ਵੀ ਸਾਰੇ ਜਿੰਨੇ ਸਿੱਖ ਨੌਜਵਾਨ, ਜਿੰਨੇ ਸਾਡੇ ਬੱਚੇ ਪਤਿਤ ਹੋ ਗਏ ਆ, ਜਿੰਨੇ ਸਾਡੇ ਬੱਚੇ ਆ ਗਾਇਕਾਂ ਦੇ ਪਿੱਛੇ ਲੱਗੇ ਨੇ, ਕੀ ਇਹ ਬਾਣੀ ਪੜ੍ਹਦੇ ਨੇ? ਜਾਂਦੇ ਨੇ ਗੁਰੂ ਘਰ, ਨਿਤਨੇਮ ਕਰਦੇ ਨੇ? ਨਹੀਂ। ਤੇ ਜਦੋਂ ਟੁੱਟ ਗਏ ਬਾਣੀ ਨਾਲੋਂ ਤੇ ਫਿਰ ਖਵਾਰੀਆਂ ਨੇ। ਖੇਡ ਸਾਰੀ ਬਾਣੀ ਦੀ ਸੀਗੀ। ਜਿੰਨਾ ਚਿਰ ਅੰਦਰ ਬਾਣੀ ਸੀ, ਸਿੱਖਾਂ ਦੇ ਅੰਦਰ ਜਿੰਨਾ ਚਿਰ ਬਾਣੀ ਸੀ, ਸਿਧਾਂਤ ਸੀ, ਮਰਿਆਦਾ ਸੀ, ਉਦੋਂ ਤੱਕ ਸਿੱਖੀ ਕਾਇਮ ਸੀ, ਸਿੱਖ ਚੜ੍ਹਦੀ ਕਲਾ ਸੀ, ਪੰਥ ਚੜ੍ਹਦੀ ਕਲਾ 'ਚ ਹੀ ਆ। ਪੰਥ ਨੂੰ ਕਦੀ ਨਾ ਕਿ ਉਹ ਵੀ ਪੰਥ ਢਹਿੰਦੀ ਕਲਾ ਜਾ ਰਿਹਾ ਜੇ ਜਾਊਗਾ, ਨਹੀਂ, ਪੰਥ ਚੜ੍ਹਦੀ ਕਲਾ 'ਚ ਹੀ ਰਹਿਣਾ। ਨਿਸ਼ਾਨ ਝੂਲਦੇ ਸੀ, ਝੂਲਦੇ ਰਹਿਣੇ ਨੇ। ਇਹ ਇੱਕ ਨਿਸ਼ਾਨ ਵੀ ਰਹਿ ਗਿਆ ਨਾ, ਇੱਕ ਸਾਖੀ ਆ, ਤੁਸੀਂ ਸੁਣੀ ਹੋਣੀ ਆ ਵੀ ਕੋਈ ਮੁਗਲਾਂ ਨੇ ਸਿੱਖ ਨੂੰ ਘੇਰ ਲਿਆ, ਘੇਰ ਲਿਆ ਤੇ ਉਹ ਕਹਿੰਦੇ ਵੀ ਤੂੰ ਆਹ ਨਿਸ਼ਾਨ ਜਿਹੜਾ ਵਾ ਇਹ ਸੁੱਟ ਦੇ। ਉਹਨੇ ਨਿਸ਼ਾਨ ਫੜਿਆ ਸੀ ਹੱਥ ਵਿੱਚ ਆਪਣਾ। ਉਹ ਕਹਿੰਦਾ ਵੀ ਮੈਂ ਨਿਸ਼ਾਨ ਨਹੀਂ ਸੁੱਟਣਾ। ਉਹ ਕਹਿੰਦਾ ਵੀ ਤੈਨੂੰ ਨਿਸ਼ਾਨ ਸੁੱਟਣਾ ਪੈਣਾ। ਕਹਿੰਦਾ ਜਦੋਂ ਨਿਸ਼ਾਨ ਨਾ ਸੁੱਟੇਗਾ ਤੇਰੇ ਹੱਥ ਵੱਢ ਦਿਆਂਗੇ ਤੇ ਫਿਰ ਡਿੱਗੂਗਾ ਨਿਸ਼ਾਨ। ਕਹਿੰਦਾ ਤੁਸੀਂ ਮੇਰੇ ਹੱਥ ਵੱਢ ਦੋਗੇ ਤੇ ਮੈਂ ਨਿਸ਼ਾਨ ਜਿਹੜਾ ਵਾ ਆਪਣੇ ਪੈਰਾਂ ਨਾਲ ਫੜ ਲੂੰਗਾ, ਲੱਤਾਂ ਨਾਲ ਫੜ ਲੂੰਗਾ। ਆਂਦਾ ਅਸੀਂ ਲੱਤਾਂ ਵੱਢ ਦਿਆਂਗੇ। ਕਹਿੰਦਾ ਮੈਂ ਨਿਸ਼ਾਨ ਮੂੰਹ ਨਾਲ ਫੜ ਲੂੰਗਾ ਪਰ ਨਿਸ਼ਾਨ ਡਿੱਗਣ ਨਹੀਂ ਦਊਂਗਾ। ਆਂਦਾ ਅਸੀਂ ਤੇਰੀ ਧੌਣ ਲਾਹ ਦਿਆਂਗੇ ਤੇ ਫਿਰ ਤਾਂ ਨਿਸ਼ਾਨ ਡਿੱਗੂ। ਆਂਦਾ ਫਿਰ ਕੋਈ ਨਹੀਂ, ਫਿਰ ਨਿਸ਼ਾਨ ਸਾਂਭਣ ਵਾਲੇ ਆਪੇ ਆ ਜਾਣਗੇ। ਇਹ ਆ ਸਿੱਖੀ। ਉਹਨੂੰ ਪਤਾ ਸੀ ਵੀ ਮੇਰਾ ਧੌਣ ਲੱਥਣ ਤੋਂ ਬਾਅਦ ਨਿਸ਼ਾਨ ਡਿੱਗਣਾ, ਫਿਰ ਵੀ ਨਹੀਂ ਨਿਸ਼ਾਨ ਸਾਂਭਣ ਵਾਲੇ ਫਿਰ ਆ ਜਾਣੇ ਆ। ਕਿਉਂ? ਕਿਉਂਕਿ ਪਰਪੱਕ ਸੀ। ਜਿਨ੍ਹਾਂ ਨੇ ਚਰਖੜੀਆਂ ਤੇ ਚੜ੍ਹੇ ਨੇ ਨਾ ਜਿਹੜੇ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਨੇ, ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ ਨੇ, ਉਹ ਪਰਪੱਕ ਸੀ। ਸੂਈ ਵੀ ਵੱਜੇ ਜੇ ਨਾ, ਸੂਈ ਵੀ ਵੱਜ ਜੇ ਅੱਜ ਆਪਾਂ ਨੂੰ ਤੇ ਆਪਾਂ ਸੀ ਕਰ ਬਹਿੰਦੇ ਆ। ਤੇ ਜਦੋਂ ਉੱਥੇ ਬੰਦ ਬੰਦ ਕੱਟਿਆ ਜਾਂਦਾ ਸੀ ਨਾ, ਉਹ ਬੰਦ ਬੰਦ ਐਵੇਂ ਨਹੀਂ ਕੱਟਿਆ ਜਾਂਦਾ। ਉੱਥੇ ਅੰਦਰ ਬਾਣੀ ਸੀ, ਅੰਦਰ ਸਿਧਾਂਤ ਸੀ, ਅੰਦਰ ਮਰਿਆਦਾ ਸੀ, ਪਰਪੱਕਤਾ ਸੀ ਸਿੱਖੀ ਦੀ। ਕੱਚੇ ਪਿੱਲੇ ਨਹੀਂ ਸੀ ਆਪਣੇ ਵਰਗੇ ਵੀ ਡੋਲ ਜਾਂਦੇ ਸੀ ਵੀ ਜੇ ਕਦੇ ਮੇਰੀ ਮਕਾਨ ਦੀ ਛੱਤ ਡਿੱਗ ਪਈ ਤੇ ਮੈਂ ਫੜ ਕੇ ਸਾਈ ਬਣ ਭੱਜ ਗਿਆ, ਜੇ ਕਿਸੇ ਬਾਬੇ ਨੇ ਮੇਰਾ ਕੁਝ ਕਰਤਾ ਤੇ ਮੈਂ ਉਹਦੇ ਪੈਰਾਂ 'ਚ ਬਹਿ ਗਿਆ, ਮੇਰੇ ਢਿੱਡ ਪੀੜ ਹੋਣ ਲੱਗ ਪਈ, ਕਿਸੇ ਬਾਬੇ ਨੇ ਧੂੜੀ ਦੇਤੀ ਤੇ ਮੈਂ ਜਾ ਕੇ ਮਹਾਰਾਜ ਨੂੰ ਛੱਡ ਕੇ ਉਹਦੇ ਪੈਰਾਂ। ਇਹ ਸਿੱਖੀ ਨਹੀਂ ਸੀ। ਸਿੱਖੀ ਤਾਂ ਇੱਥੇ ਇਹ ਸੀ ਵੀ ਸਿਰ ਤੇ ਪੈ ਗਈ ਤੇ ਮਾਵਾਂ ਨੇ ਪੁੱਤਾਂ ਦੇ ਗਲਾਂ 'ਚ ਹਾਰ ਵੀ ਪਵਾ ਲਏ। ਸਿੱਖੀ ਇੱਥੇ ਇਹ ਸੀ ਵੀ ਮੁਸਲਮਾਨ ਹੋਣ ਵਾਸਤੇ ਕਿਹਾ ਤੇ ਉਹ ਕਹਿੰਦਾ ਮੁਸਲਮਾਨ ਨਹੀਂ ਹੋਣਾ, ਕਹਿੰਦਾ ਤੇਰਾ ਬੰਦ ਬੰਦ ਕੱਟਾਂ, ਕਹਿੰਦਾ ਕੱਟ ਦੇ, ਕਹਿੰਦਾ ਬੰਦ ਬੰਦ ਕੱਟਣ ਲੱਗੇ। ਜਦੋਂ ਉਹਨੇ ਜ਼ਾਲਮ ਨੇ ਇੱਥੇ ਹੱਥ ਮਾਰ ਮਾਰਨ ਲੱਗਾ, ਹਾਂ ਗੁੱਟ ਵੱਢਣ ਲੱਗਾ, ਕਹਿੰਦਾ ਨਹੀਂ ਤੂੰ ਬੰਦ ਬੰਦ ਕੱਟਣ ਦੀ ਗੱਲ ਕੀਤੀ, ਬੰਦ ਬੰਦ ਇੱਥੋਂ ਸ਼ੁਰੂ ਹੋਣਾ, ਪੋਟੇ ਤੋਂ ਇੱਥੋਂ ਸ਼ੁਰੂ ਕਰ। ਤੇ ਜਦੋਂ ਇੱਥੋਂ ਸ਼ੁਰੂ ਹੋਇਆ, ਜਪਜੀ ਸਾਹਿਬ ਦਾ ਜਾਪ ਸ਼ੁਰੂ ਹੋਇਆ। ਬੰਦ ਬੰਦ ਕੱਟਣ ਤੋਂ ਬਾਅਦ ਵੀ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਸੀ। ਇਹ ਸਿੱਖੀ ਸੀ, ਇਹ ਸਿੱਖੀ ਨਹੀਂ ਸੀ ਹੈਗੀ ਅੱਜ ਵਾਲੀ ਜਿਹੜੀ ਸਾਡੀ ਆ ਦਿਖਾਵੇ ਦੀ, ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ। ਪੰਥ ਨੂੰ ਚਾਰੇ ਬੰਨਿਓ ਮਾਰ ਪੈ ਰਹੀ ਹੋਵੇ ਤੇ ਅਸੀਂ ਕੀ ਕਰਦੇ ਫਿਰਦੇ ਹੋਈਏ? ਅਸੀਂ ਆਪਣੀਆਂ ਹਉਮੈ ਨੂੰ ਪੱਠੇ ਪਾਉਂਦੇ ਫਿਰਦੇ ਹੋਈਏ। ਚੰਦ ਲੋਕ ਹਿਮਾਚਲ ਦੇ ਵਿੱਚ ਸੰਤਾਂ ਦੀ ਤਸਵੀਰ ਪਾੜ ਦੇਣ, ਸਾਡਾ ਕੋਈ ਆਗੂ ਨਾ ਬੋਲੇ, ਸਾਡਾ ਕੋਈ ਜਥੇਦਾਰ ਨਾ ਬੋਲੇ, ਕੋਈ ਖਿੱਚ ਕੇ ਲਕੀਰ ਹਿਮਾਚਲ ਸਰਕਾਰ ਨੂੰ ਇਹ ਨਾ ਕਹੇ ਉਹ ਤੁਹਾਡੀ ਕਿੱਦਾਂ ਜੁਰਤ ਹੋਈ ਓਏ, ਤੁਸੀਂ ਸਾਡੇ ਸ਼ਹੀਦਾਂ ਦੀ ਤਸਵੀਰ ਨੂੰ ਹੱਥ ਲਾਇਆ। ਪਰ ਕੀ ਲੋੜ ਪਈ ਆ ਸਾਨੂੰ? ਅਸੀਂ ਤਾਂ ਗਲਤਾਨ ਆ, ਅਸੀਂ ਤਾਂ ਗਲਤਾਨ ਆ ਨਾ ਆਪੋ ਆਪਣੇ ਆਪ ਨੂੰ ਵੱਡਾ ਕਰਨ ਦੇ ਵਿੱਚ। ਸਾਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ ਨੇ। ਜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨਾ ਗੁਰੂ ਦੇ, ਜੇ ਦਸਮ ਪਾਤਸ਼ਾਹ ਦੇ ਪੁੱਤ ਕਹਿੰਦੇ ਆ, ਫਿਰ ਦਸਮ ਪਾਤਸ਼ਾਹ ਦੇ ਪੁੱਤ ਬਣੀਏ। ਹਿਮਾਚਲ ਸਰਕਾਰ ਬਿਨਾਂ ਦੇਰ ਕੀਤਿਆਂ, ਇਹ ਸਾਡੀ ਵਾਰਨਿੰਗ ਆ, ਬਿਨਾਂ ਦੇਰ ਕੀਤਿਆਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰੇ। ਨਹੀਂ ਤਾਂ ਸੰਤਾਂ ਦੀ ਤਸਵੀਰ ਦੀ ਗੱਲ ਕਰਦੇ ਹੋ, ਸੰਤਾਂ ਦੀ ਤਸਵੀਰਾਂ ਦਾ ਹੜ੍ਹ ਲਿਆ ਦਿਆਂਗੇ ਹਿਮਾਚਲ ਦੇ ਵਿੱਚ। ਇਹ ਭੁਲੇਖੇ ਨੇ ਤੁਹਾਡੇ ਵਿੱਚ ਚੁੱਪ ਬੈਠੇ ਆ ਸ਼ਾਇਦ ਵੀ ਕੋਈ ਗੱਲਬਾਤ ਹੀ ਨਹੀਂ, ਅੱਲੇ ਪੱਲੇ ਕੱਖ ਨਹੀਂ ਇਹਨਾਂ ਦੇ। ਸਮਾਂ ਸੁਮਾ ਅਸੀਂ ਕੋਈ ਦਿੰਦੇ ਨਹੀਂ, ਪਰ ਇਹ ਅਸੀਂ ਕਹਿੰਦੇ ਆ ਵੀ ਬਿਨਾਂ ਦੇਰ ਕੀਤਿਆਂ ਹਿਮਾਚਲ ਸਰਕਾਰ ਉਹਨਾਂ ਦੋਸ਼ੀਆਂ ਉੱਤੇ ਕਾਰਵਾਈ ਕਰੇ। ਜੇ ਨਹੀਂ ਕਰਦੀ ਤੇ ਫਿਰ ਸੰਤਾਂ ਦੀ ਤਸਵੀਰਾਂ ਦਾ ਹੜ੍ਹ ਹਿਮਾਚਲ ਦੇ ਵਿੱਚ ਆਊਗਾ, ਉਹਨੂੰ ਕੋਈ ਰੋਕ ਕੇ ਵਿਖਾਵੇ। ਇਹ ਭੁਲੇਖੇ ਨੇ ਤੁਹਾਡੇ ਵੀ ਸਿੱਖ ਚੁੱਪ ਬੈਠੇ ਨੇ, ਸਿੱਖ ਸ਼ਾਂਤ ਨੇ, ਤੇ ਸ਼ਾਇਦ ਇਹਨਾਂ ਨੂੰ ਕੋਈ ਕੋਈ ਗੱਲਬਾਤ ਹੀ ਨਹੀਂ ਵੀ ਆਪਸ ਵਿੱਚ ਲੜੀ ਜਾਂਦੇ ਨੇ, ਪਾਟੇ ਨੇ, ਭੁਲੇਖਾ ਤੁਹਾਡਾ। ਇਹ ਤਾਂ ਮਿਸਲਾਂ ਸਾਡੀਆਂ ਆਪਸ ਵਿੱਚ ਲੜਦੀਆਂ ਹੁੰਦੀਆਂ ਸੀਗੀਆਂ, ਇਤਿਹਾਸ ਆ ਸਾਡਾ। ਇਕੱਠੇ ਕੁੱਠੇ ਨਹੀਂ ਸੀ ਹੁੰਦੇ ਹੁੰਦੇ ਏਡੀ ਵੱਡੀ ਤਾਦਾਦ ਦੇ ਵਿੱਚ, ਪਰ ਜਦੋਂ ਇਕੱਠੇ ਹੁੰਦੇ ਆ ਉਦੋਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤਦੀ ਹੁੰਦੀ ਹੈ ਤੇ ਵਰਤੂਗੀ, ਵਰਤਾ ਕੇ ਵਿਖਾਵਾਂਗੇ। ਇਹ ਭੁਲੇਖੇ ਆਪਣੇ ਮਨਾਂ ਚੋਂ ਕੱਢ ਦਿਓ। ਬਾਕੀ ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਹਰ ਸਿੱਖ ਆਪਣਾ ਫਰਜ਼ ਸਮਝੋ, ਕਿਰਤ ਕਰਦੇ ਹੋ, ਨਾਮ ਜਪਦੇ ਹੋ, ਵੰਡ ਕੇ ਛਕੋ, ਬਹੁਤ ਵਧੀਆ ਗੱਲ ਆ, ਪਰ ਗੁਰੂ ਵਾਲੇ ਬਣੋ, ਬਾਣੀ ਦੇ ਬਾਣੇ ਦੇ ਧਾਰਨੀ ਹੋਵੋ। ਜਦੋਂ ਅੰਦਰ ਬਾਣੀ ਆ ਗਈ ਨਾ, ਉਦੋਂ ਕੋਈ ਭੁਲੇਖੇ ਭੁਲਾਖੇ ਨਹੀਂ ਰਹਿਣੇ, ਕੋਈ ਡਰ ਨਹੀਂ ਰਹਿਣਾ, ਕਿਸੇ ਚੀਜ਼ ਦੀ ਪਰਵਾਹ ਨਹੀਂ ਰਹਿਣੀ। ਜਦੋਂ ਬਾਣੀ ਅੰਦਰ ਚੱਲਣ ਲੱਗ ਗਈ, ਉਦੋਂ ਕਿਰਪਾ ਹੋਣੀ ਹੈ ਮਹਾਰਾਜ ਦੀ। ਬਾਕੀ ਚੜ੍ਹਦੀ ਕਲਾ, ਮਹਾਰਾਜ ਕਿਰਪਾ ਕਰੇ। ਦੇਖਦੇ ਹਾਂ ਕੀ ਇਹ ਕਰਦੇ ਨੇ, ਨਹੀਂ ਤੇ ਫਿਰ ਮਹਾਰਾਜ ਜਿਵੇਂ ਹੁਕਮ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।